ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। CT LIVE CHANNEL ਤੋਂ ਮੈਂ ਤੁਹਾਡੀ ਆਪਣੀ ਅਨੁਕੌਰ। ਅੱਜ ਮੈਨੂੰ ਬਹੁਤ ਹੀ ਖੁਸ਼ੀ ਹੋਈ ਪਈ ਹੈ ਤੇ ਸੋਚਿਆ ਕਿ ਜਲਦੀ ਜਲਦੀ ਨਾਲ ਖੁਸ਼ੀ ਤੁਹਾਡੇ ਨਾਲ ਸ਼ੇਅਰ ਕਰ ਲਾਂ। ਖੁਸ਼ੀ ਕਿਸ ਗੱਲ ਦੀ ਹੈ? ਖੁਸ਼ੀ ਇਸ ਗੱਲ ਦੀ ਹੈ ਕਿ ਪੰਜਾਬ ਦੇ ਵਿੱਚ S G P C ਜਾਗਰੂਕ ਹੋ ਗਈ ਹੈ। ਜੇਕਰ ਗੱਲ ਕੀਤੀ ਜਾਵੇ ਹੁਣ ਤੱਕ ਤਾਂ S G P C ਨੂੰ ਲੋਕਾਂ ਨੇ ਭੰਡਿਆ ਹੀ ਹੈ, ਪਰ ਪਟਿਆਲਾ ਦੇ ਵਿੱਚ ਧੰਨ ਧੰਨ ਸ਼੍ਰੀ ਦੁੱਖ ਨਿਵਾਰਨ gurdwara ਸਾਹਿਬ ਅੱਜ ਜਦੋਂ ਦਰਸ਼ਨ ਦੀਦਾਰ ਕਰਨ ਦਾ ਮੌਕਾ ਮਿਲਿਆ ਤਾਂ ਖੁਸ਼ੀ ਇਸ ਗੱਲ ਦੀ ਹੋਈ ਕਿ ਜਦੋਂ ਗੇਟ ਦੇ ਅੰਦਰ ਐਂਟਰੀ ਕੀਤੀ ਉਸ ਵਕਤ ਵੀ ਮੈਨੂੰ ਕੋਈ photo ਖਿੱਚਦਾ ਨਹੀਂ ਦਿਖਿਆ। ਜਦੋਂ ਦਰਬਾਰ ਸਾਹਿਬ ਦਰਸ਼ਨ ਕਰੇ ਉੱਥੇ ਸਭ ਦੇ ਫੋਨ ਜੇਬ ਦੇ ਵਿੱਚ ਸੀ। ਉਸ ਤੋਂ ਬਾਅਦ ਸਰੋਵਰ ਸਾਹਿਬ ਗਏ, ਸਰੋਵਰ ਸਾਹਿਬ ਦੀ ਜਦ ਪਰਿਕਰਮਾ ਕਰੀ ਸਭ ਤੋਂ ਜ਼ਿਆਦਾ ਖੁਸ਼ੀ ਉੱਥੇ ਹੋਈ। ਕੋਈ ਵੀ ਉੱਥੇ ਐ ਪੋਜ਼ ਬਣਾ ਕੇ ਸੈਲਫੀ ਨਹੀਂ ਸੀ ਲੈ ਰਿਹਾ। ਔਰ ਦੂਸਰੀ ਚੀਜ਼, ਸੇਵਾਦਾਰ ਡਿਊਟੀ ਦੇ ਉੱਤੇ ਇੰਨੇ ਪਾਬੰਦ ਹੋਏ ਪਏ ਨੇ ਕਿ ਜੇਕਰ ਕਿਸੇ ਦੇ ਹੱਥ ਵਿੱਚ ਫੋਨ ਦੇਖਦੇ ਨੇ ਤਾਂ ਸੇਵਾਦਾਰ ਉੱਥੇ ਪਹੁੰਚ ਜਾਂਦੇ ਨੇ ਤੇ ਕਹਿ ਦਿੰਦੇ ਨੇ ਬਾਈ ਜੀ ਆਪਣੇ ਫੋਨ ਜੇਬਾਂ ਵਿੱਚ ਪਾਓ। ਬਹੁਤ ਹੀ ਵਧੀਆ ਲੱਗਿਆ। ਕਾਸ਼ ਜੇਕਰ S G P C ਨੇ ਇਹ ਸਖਤੀ ਪਹਿਲਾਂ ਕੀਤੀ ਹੁੰਦੀ ਤਾਂ ਕਦੇ ਵੀ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕਰਨ ਦੇ ਲਈ ਕਿਸੇ ਦੀ ਔਕਾਤ ਨਹੀਂ ਸੀ ਹੋਣੀ। ਅੱਜ ਅਸੀਂ ਜਾਗਰੂਕ ਹੋਏ ਹਾਂ। ਆਪਾਂ ਅੱਜ ਤੱਕ ਜੇਕਰ ਗੱਲ ਕਰੀਏ ਸੋਸ਼ਲ ਮੀਡੀਆ ਦੇ ਉੱਤੇ ਹਮੇਸ਼ਾ ਹੀ S G P C ਨੂੰ ਭੰਡਿਆ ਜਾਂਦਾ, ਪਰ ਹੁਣ ਤੱਕ ਕਿਸੇ ਨੇ ਇੱਕ ਵੀ ਪੋਸਟ S G P C ਨੇ ਜੋ ਇਹ ਫੈਸਲਾ ਲਿਆ ਇਸ ਦੇ ਹੱਕ ਵਿੱਚ ਨਹੀਂ ਪਾਈ, ਕਿਸੇ ਨੇ ਸ਼ਲਾਘਾ ਨਹੀਂ ਕੀਤੀ। ਕੀ ਕਾਰਨ ਹੈ ਕਿ ਦਿੱਲੀ ਤੋਂ ਕੋਈ ਆਰਡਰ ਆਂਦਾ ਆ ਤੇ ਅਸੀਂ ਉਸ ਦੀ ਬੜੀ ਸ਼ਲਾਘਾ ਕਰਦੇ ਹਾਂ ਤੇ ਬਹੁਤ ਹੀ ਖੁਸ਼ ਹੁੰਦੇ ਹਾਂ, ਪਰ ਜਦੋਂ ਸਾਡੇ ਪੰਜਾਬ ਦੀ S G P C ਕੋਈ ਹੁਕਮ ਕਰਦੇ ਆ, ਹਨਾ, ਸਾਡੇ ਜਥੇਦਾਰ ਸਾਹਿਬ ਕੋਈ ਹੁਕਮ ਕਰਦੇ ਨੇ, ਅਸੀਂ ਉਹਦੀ ਸ਼ਲਾਘਾ ਨਹੀਂ ਕਰਦੇ। ਅਸੀਂ ਆਪਣੀ ਕਮੀ ਦਿਖਾਉਂਦੇ ਆ ਦਿੱਲੀ ਵਾਲਿਆਂ ਨੂੰ, ਜਿਸ ਦੇ ਕਾਰਨ ਅੱਜ ਵੀ ਜਿਹੜਾ ਪੰਜਾਬ ਹੈ ਪਿੱਛੇ ਰਹਿ ਜਾਂਦਾ। ਤੇ ਜੇਕਰ ਗੱਲ ਕਰੀਏ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲਿਆਂ ਦੀ, ਤਾਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਨ ਦੀ ਜਿਹੜੀ ਗੁਸਤਾਖੀ ਹੈ, ਗਲਤੀ ਹੈ, ਇਹ ਉਹਨਾਂ ਲੋਕਾਂ ਦੀ ਨਹੀਂ ਜਿਹੜੇ ਬੇਅਦਬੀਆਂ ਕਰਦੇ ਨੇ, ਆਪਾਂ ਲੋਕਾਂ ਦੀ ਗਲਤੀ ਹੈ, ਕਿਉਂਕਿ ਸਾਨੂੰ ਪਤਾ ਹੀ ਨਹੀਂ ਹੈ ਕਿ ਸਾਡੇ ਕੋਲ ਕੀ ਸ਼ੈ ਆ, ਸਾਡੇ ਕੋਲ ਕਿਹੜੀ ਇਹੋ ਜਿਹੀ ਸ਼ੈ ਆ ਕਿ ਜਿਸ ਦੇ ਅੱਗੇ ਸਾਰੇ ਹੀ ਜ਼ੀਰੋ ਨੇ। ਅਸੀਂ ਜਾਂਦੇ ਹਾਂ ਪਿਕਨਿਕ ਸਪੋਟ ਸਮਝ ਕੇ, ਹਨਾ, gurdwara ਸਾਹਿਬ ਦੇ ਅੰਦਰ ਦਰਸ਼ਨ ਕਰਦੇ ਜਾਂ ਫਿਰ ਲੋਕਾਂ ਨੂੰ ਦਿਖਾਉਣ ਲਈ ਜਾਂਦੇ ਹਾਂ ਕਿ ਅਸੀਂ ਗੁਰੂ ਮਹਾਰਾਜ ਜੀ ਨੂੰ ਦੇਖੋ ਕਿੰਨਾ ਪਿਆਰ ਕਰਦੇ ਹਾਂ। ਕਾਸ਼ ਅਸੀਂ ਗੁਰੂ ਮਹਾਰਾਜ ਜੀ ਨੂੰ ਆਪਣਾ ਵੱਡ ਵਡੇਰਾ ਸਮਝ ਕੇ ਡਰਦੇ ਹੋਈਏ। ਅੱਜ S G P C ਨੇ ਜੋ ਹੁਕਮ ਦਿੱਤੇ ਆ ਨਾ ਫੋਨਾਂ ਨੂੰ ਯੂਜ਼ ਨਾ ਕਰਨ ਦੇ, ਸੈਲਫੀਆਂ ਨਾ ਲੈਣ ਦੇ, ਜੇਕਰ ਥੋੜੀ ਜਿਹੀ ਆਪਾਂ ਵੀ ਜ਼ਿੰਮੇਵਾਰੀਆਂ ਦਿਖਾਈਏ ਨਾ ਤਾਂ ਇਹ ਲਗਾਓ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲੇ ਇੰਜ ਇੰਜ ਕੰਬਣਗੇ। ਸੋ ਇੱਕ ਵਾਰੀ ਮੈਂ ਤਹਿ ਦਿਲੋਂ ਸਾਡੇ ਜਥੇਦਾਰ ਸਾਹਿਬਾਨਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਖਤੀ ਦੇ ਨਾਲ ਇਹ ਕਦਮ ਚੁੱਕਿਆ ਔਰ ਹਰ ਇੱਕ gurdwara ਸਾਹਿਬ ਦੇ ਵਿੱਚ ਜਿਹੜੇ ਲੋਕ ਵੀਡੀਓ ਬਣਾਉਂਦੇ ਸੀ, ਫੋਟੋਆਂ ਖਿੱਚਦੇ ਸੀ, ਸੈਲਫੀਆਂ ਪਾਉਂਦੇ ਸੀ ਦਰਬਾਰ ਸਾਹਿਬ ਪਿੱਛੇ, ਦਰਬਾਰ ਸਾਹਿਬ ਪਿੱਛੇ ਹੁੰਦੇ ਸੀ, ਆ ਮੂਹਰੇ ਖੜ ਕੇ ਐ photo ਖਿੱਚਦੇ ਸੀਗੇ, ਹੁਣ ਉਹਨਾਂ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਪੰਜਾਬੀ ਜਾਗ ਗਿਆ। ਸਿੱਖ ਕੌਮ ਜਿਹੜੀ ਹੈ, ਇਹ ਉਹ ਕੌਮ ਹੈ ਕਿ ਜਦੋਂ ਇਹ ਜਾਗਦੀ ਹੈ ਨਾ, ਤਾਂ ਸਖਤੀ ਦੇ ਨਾਲ ਆਪਣੇ ਕਾਨੂੰਨ ਆਪ ਬਣਾਉਂਦੀ ਹੈ। ਇੰਨੀ ਗੱਲ ਕਹਿੰਦੀ ਹੋਈ ਤੁਹਾਡੇ ਤੋਂ ਰੁਖਸਤ ਹੁੰਨੀ ਆ। ਕੋਈ ਗੱਲ ਆਖੀ ਗਈ ਹੋਵੇ ਤਾਂ ਖਿਮਾ ਦੀ ਯਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।